ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਫਿਰ ਤੁਹਾਡਾ ਇੱਕ ਨਵੇਂ ਬਲੌਗ, ਨਵੀਂ ਵੀਡੀਓ, ਨਵੀਂ ਸਵੇਰ ਦੇ ਨਾਲ ਤੁਹਾਡੇ ਆਪਣੇ ਚੈਨਲ ਦੇ ਵਿੱਚ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਫਿਰ ਤੋਂ। ਤੇ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਜੀਰੀ ਲੱਗ ਗਏ ਲਾਉਣ, ਜੀਰੀ ਦਾ ਸੀਜ਼ਨ ਚੱਲ ਪਿਆ ਤੇ ਆਪਾਂ ਹੁਣ ਚੱਲਦੇ ਹਾਂ ਜੀ ਖੇਤਾਂ ਵਿੱਚ ਥੋੜਾ ਗੇੜਾ ਮਾਰਨ, ਕਿਉਂਕਿ ਜੀਰੀ ਲੱਗੇ ਹੋਏ ਪਏ ਲਾਉਣ। ਤੇ ਆਪਾਂ ਚੱਲ ਕੇ ਹੁਣ ਸੋ ਜੀਰੀ ਦਿਖਾਉਂਦੇ ਆਪਾਂ ਕਿੰਨੇ ਕੁ ਲੱਗ ਗਈ ਤੇ ਕੀ ਕੀ ਕੰਮ ਲੱਗੇ ਪਏ ਕਰਨ, ਤੇ ਹੁਣ ਚੱਲਦੇ ਹਾਂ ਜੀ। ਹਾਂਜੀ ਦੋਸਤੋ, ਇਸ ਟਾਈਮ ਪਹੁੰਚ ਗਏ ਆਪਾਂ ਜਿਹੜੀ ਆਪਣੀ ਨਹਿਰ ਵਾਲੀ ਮੋਟਰ ਕਹਿੰਦੇ ਹੁੰਦੇ ਜਿਹਨਾਂ ਨੂੰ ਆਪਾਂ, ਤੇ ਇੱਥੇ ਆਪਣੇ ਨਿੰਬੂ ਵਗੈਰਾ ਵੀ ਲੱਗੇ ਹੋਏ ਨੇ। ਤੇ ਇਸ ਮੋਟਰ ਤੋਂ ਆਪਣੇ ਕਰਤੀ ਸ਼ੁਰੂਆਤ ਜੀਰੀ ਲਾਉਣ ਦੀ। ਤੇ ਇੱਧਰ ਹੋ ਗਿਆ ਕਰਿਆ ਆਪਣਾ ਕੱਦੂ, ਰਾਤ ਕੀਤਾ ਸੀਗਾ, ਰਾਤ ਨੂੰ ਬਾਹਰ ਲਾਈਟ ਰਾਤ ਨੂੰ ਆਉਂਦੀ ਹੈ। ਤੇ ਇੱਧਰ ਲੱਗ ਗਈ ਜੀਰੀ, ਕੱਲ ਸ਼ੁਰੂਆਤ ਕਰਤੀ ਜੀਰੀ ਲਾਉਣ ਦੀ ਆਪਾਂ ਨੇ। ਤੇ ਇੰਨੇ ਕੁ ਕੱਲ ਲਾਤੀ ਜੀਰੀ ਤੇ ਉਹ ਉੱਥੇ ਆਪਣੇ ਲੇਬਰ ਲੱਗੀ ਹੋਈ ਜੀਰੀ ਲਾਉਣ। ਚੱਲ ਆਪਾਂ ਹੁਣ ਉੱਧਰ ਚੱਲਦੇ ਆਂ ਤੇ ਚੱਲ ਕੇ ਦੇਖਦੇ ਆਂ ਕਿ ਕੀ ਕਹਿੰਦੇ ਨੇ ਕੀ ਨਹੀਂ ਕਹਿੰਦੇ। ਨਾਲੇ ਆਪਾਂ ਹੁਣ ਅੱਜ ਸੂਆ ਵੀ ਦਿਖਾਵਾਂਗੇ, ਸੂਏ ਦਾ ਕੰਮ ਵੀ ਕਹਿੰਦੇ ਕਾਫੀ ਕੰਪਲੀਟ ਹੋ ਗਿਆ। ਤੁਹਾਨੂੰ ਚੱਲ ਕੇ ਨਾਲੇ ਸੂਆ ਦਿਖਾਵਾਂਗੇ, ਨਾਲੇ ਲੈ ਕੇ ਚੱਲਦੇ ਆਂ ਜੀਰੀ ਲੈ ਕੇ। ਨਹੀਂ ਆਪਣੇ ਬੰਦੇ ਵੀ ਉੱਥੇ ਕੰਮ ਕਰਨ ਲੱਗੇ ਪਏ ਨੇ ਸਾਰੇ। ਤੇ ਉਧਰ ਵੀ ਕੱਦੂ ਕਰਿਆ ਪਿਆ, ਜਿੰਨੀ ਸੂਏ ਦੇ ਨਾਲ ਨਾਲ ਲੱਗਦੀ ਜਿੰਨੀ ਆਪਣੀ ਜੀਰੀ ਹੈ, ਕੱਦੂ ਹੈ, ਖੇਤ ਆਪਣਾ ਸਾਰਾ ਕਰਤਾ। ਤੇ ਉੱਥੇ ਜੀਰੀ ਲੱਗੇ ਪਏ ਲਾਉਣਾ, ਉਧਰ ਹੀ ਬੰਦੇ ਆਪਣੇ ਕੰਮ ਕਰ ਰਹੇ ਨੇ। ਤੇ ਚੱਲਦੇ ਆਪਾਂ ਉੱਥੋਂ ਤੁਹਾਨੂੰ ਦਿਖਾਉਂਦੇ ਹਾਂ ਖੇਤ ਮਾੜਾ ਉੱਧਰ ਚੱਲ ਕੇ। ਕੱਲ ਪਤਾ ਹੀ ਹੈ ਜੀ ਹੁਣ ਸੂਏ ਦਾ ਕੰਮ ਵੀ ਨੇਪਰੇ ਚੜ੍ਹਨ ਹੀ ਲੱਗਿਆ ਪਿਆ, ਤਕਰੀਬਨ ਇੰਨਾ ਕੁ ਹੀ ਕੰਮ ਕੱਲ ਰਹਿ ਗਿਆ ਇਹਨਾਂ ਦਾ। ਤੇ ਆ ਇੰਨਾ ਕੁ ਪਾਈਪ ਇਹਨਾਂ ਨੇ ਹੋਰ ਦੱਬ ਤੇ, ਤੇ ਇੱਥੇ ਲੱਗੇ ਪਏ ਨੇ ਜੀ ਨਹਿਰ 'ਚ ਡੱਗੀ ਬਣਾਉਣ, ਜਿਹਨਾਂ ਜਿਨ੍ਹਾਂ ਦਾ ਪਾਣੀ ਨਹਿਰ 'ਚ ਨਿਕਲਣਾ ਭਾਖੜਾ 'ਚ ਮੇਨ 'ਚ, ਫਿਰ ਇਸ ਨੂੰ ਅੱਗੇ ਜੋੜ ਦੇਣਗੇ ਪਾਈਪਾਂ ਨਾਲ, ਤੇ ਜਿਹਦੇ ਨਾਲ ਅੱਗੇ ਪਾਣੀ ਜਾਣਾ ਖੇਤਾਂ ਨੂੰ। ਇਹ ਐਡੀ ਵੱਡੀ ਡੱਗੀ ਬਣਨੀ ਆ, ਇਹ ਬਹੁਤ ਲੰਬੀ ਬਣਾਉਣਗੇ ਇਹਨੂੰ, ਫਿਰ ਜੋੜਨਗੇ ਪਾਣੀ। ਪਾਈਪਾਂ ਇੱਧਰ ਕਾਫੀ ਆ ਗਈਆਂ, ਕੰਮ ਚੱਲੀ ਜਾਂਦਾ। ਤੇ ਆਪਣਾ ਖੇਤ ਆ ਕੇ ਸਾਰੇ ਨਾਲ ਲੱਗਦੇ ਇੱਧਰ ਸੂਏ ਦੇ ਬਿਲਕੁਲ ਨਾਲ ਲੱਗਦੇ ਨੇ। ਤੇ ਇੱਥੋਂ ਦੀ ਪਾਈਪ ਲਾਈਨ ਕੱਲ੍ਹ ਇਹਨਾਂ ਨੇ ਹੋਰ ਦੱਬਤੀ, ਕਾਫੀ ਕੰਮ ਕੰਪਲੀਟ ਹੋ ਗਿਆ। ਤਾਂ ਲਾ ਲਓ ਵੀ ਥੋੜੀ ਕੰਮ ਰਹਿ ਗਿਆ, ਨਿਬੜ ਗਿਆ। ਇੱਥੇ ਛੱਡਤਾ ਆਪਾਂ ਨੇ ਪਾਣੀ ਤੇ ਆਹ ਬੰਦੇ ਪਏ ਨੇ ਆਪਣੇ ਵੱਟਾਂ ਤੇ ਚੇਪ ਲਾਉਣ। ਇੱਕ ਉਹ ਮੁੰਡਾ ਆਪਣੇ ਨਵਾਂ ਲਿਆਂਦਾ, ਇਹ ਵੈਸੇ ਟਲਦਾ ਬਹੁਤ ਆ ਉਹ ਕੰਮ ਤੋਂ, ਫੜ ਲਿਆ ਅੱਜ ਨੂੰ, ਕਿਉਂ ਬਈ। ਤੇ ਉਹ ਬੰਦੇ ਪਏ ਨੇ ਆਪਣੇ ਕੰਮ ਜੀਰੀ ਲਾਉਣ। ਤੇ ਆਹ ਲਓ ਜੀ, ਦੇਖੋ ਤੁਸੀਂ ਸਾਰੇ।
ਤਕਰੀਬਨ ਕਾਫੀ ਹੱਦ ਤੱਕ ਜੀਰੀ ਆਪਣੀ ਸਟਾਰਟ ਕਰਤੀ, ਕੱਲ ਲੱਗ ਗਈ ਕਾਫੀ। ਤੇ ਇੱਥੇ ਆ ਪਏ ਨੇ ਬੰਦੇ ਆਪਣੇ ਜੀਰੀ ਲੱਗੇ ਪਏ ਨੇ ਲਾਉਣ, ਤੇ ਆਹ ਬੰਦੇ ਆਪਣੇ ਪਏ ਨੇ ਚੇਪ ਲਾਉਣ ਵੱਟਾਂ ਤੇ ਖਾਲਾਂ ਤੇ। ਤੇ ਬਾਕੀ ਕੰਮ ਚੱਲੀ ਜਾਂਦਾ ਹੌਲੀ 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 ਕਰਕੇ। ਲਾਈਟ ਜੇ ਥੋੜੀ ਆਉਂਦੀ, ਜਿੰਨੇ ਕੁ ਆਉਂਦੀ ਉਨੇ ਕੁ ਨਾਲ ਆਪਣੀ ਜੀਰੀ ਲੱਗੀ ਜਾਂਦੀ ਹੈ ਨਾਲ ਦੀ ਨਾਲ। ਸਾਡੇ ਜੀਰੀ ਵਾਲੇ ਬੰਦੇ ਤੇਜੀ ਹੋਰੀ ਕਹਿੰਦੇ ਕਹਿੰਦੇ ਸਾਡੇ ਜੀਰੀ ਲਾਉਂਦੇ ਨੇ, ਦਿਖਾ ਦਿੱਤਾ ਬਲੌਗ ਦੇ ਵਿੱਚ। ਤੇ ਆਹ ਲੱਗੇ ਪਏ ਨੇ ਸਾਡੇ ਤੇਜੀ, ਸਾਡੀ ਪਾਰਟੀ ਜੀਰੀ ਲਾਉਣ। ਉਹ ਬੋਲੋ ਕੋ ਸੁਣਾ ਸੁਣਾ ਤਾਂ ਦੇ ਮੈਨੂੰ। ਗਰਮੀ ਹੋ ਰਹੀ ਹੈ, ਫਿਰ ਇਹਦਾ ਕੋਈ ਇਲਾਜ ਤਾਂ ਕੋਈ ਨਹੀਂ ਹੈਗਾ ਹੁਣ ਗਰਮੀ ਦਾ। ਮੀਂਹ ਪਵਾਵਾਂਗੇ ਭਲਾ ਜੀਰੀ ਇੰਨੀ ਕੁ ਲਾ ਦੀ, ਇਹ ਆਪਣੇ ਨੀਵਾਂ ਖੇਤ ਆ ਨਾ, ਤਾਂ ਜੀਰੀ ਲਵਾਵਾਂ ਫਿਰ ਪਾਵਾਂਗੇ। ਆ ਪੰਜ ਛੇ ਕਿੱਲੇ ਲਾ ਦੋ, ਫਿਰ ਆਪਾਂ ਮੀਂਹ ਪਵਾਵਾਂਗੇ। ਵੀਹ ਬਾਈ ਤਰੀਕ ਨੂੰ ਦੱਸਿਆ ਹੋਇਆ ਮੀਂਹ ਆ, ਫਿਰ ਉਹਦਾ ਤੱਕ ਮੀਂਹ ਪੈਂਦਾ, ਇੰਨੇ ਆਪਣਾ ਲੱਗ ਜਾਣਾ ਨੀਵਾਂ। ਤੇ ਬੰਦੇ ਦੀ ਪਾਰਟੀ ਬਹੁਤ ਹੈ, ਕੁਛ ਇਹ ਬਹੁਤ ਪੱਟਣ ਲੱਗੇ ਪਏ ਨੇ ਤੇ ਬਾਕੀ ਲੱਗੇ ਪਏ ਨੇ ਜੀਰੀ। ਹੈ ਕੱਲ ਮੰਗਾ ਦਾਂਗੇ, ਨਿੰਬੂ ਪਾਣੀ ਭੇਜ ਦਾਂਗੇ। ਹੋਰ ਦੱਸ, ਬਹੁਤ ਨਿੰਬੂ ਪਾਣੀ ਸਾਰਾ ਸਰ ਜੂਗਾ। ਲੈ ਯਾਰ ਉਹ ਵੀ ਪਿਆ ਦਾਂਗੇ। ਹੋਰ ਦੱਸ, ਦਿੱਲੀ ਤੋਂ ਮੰਨਾ ਦੱਸ ਤੇਰੀ ਕੀ ਹੈ। ਬਸ ਠੀਕ ਆ, ਅੱਜ ਤੁਹਾਨੂੰ ਠੰਡੇ ਭੇਜ ਦਾਂਗੇ। ਗਰਮੀ ਹੈ, ਠੰਡ ਠੰਡ ਨਾਲ ਤੁਸੀਂ ਜਮੀ ਬਿਮਾਰ ਹੋ ਜਾਓਗੇ। ਪਾਣੀ ਫੋਕੇ ਪੀਆ ਕਰਦੇ ਨੇ। ਆਹ ਮੁੰਡਾ ਜਮਾ ਨਹੀਂ ਥੱਕਦਾ, ਜਮਾ ਉਹ ਅਗਲਾ ਮਨ ਨਹੀਂ ਥੱਕ ਗਿਆ, ਦੇਖ ਲੈ। ਆਹ ਮੁੰਡਾ ਅੱਗੇ ਆਉਂਦਾ ਤੇ ਵੱਟਾਂ ਚੇਪ ਲਾਉਂਦਾ ਹੈ। ਆ ਮੂਹਰੇ ਆਉਂਦਾ, ਮੈਂ ਕਿਹਾ ਦੇਖੋ ਉਹ ਥੱਕ ਗਿਆ, ਉਹ ਮਗਰੇ ਖੜ ਗਿਆ। ਅੱਜ ਨਾ ਦਿਨ ਚ ਗਰਮੀ ਬਹੁਤ ਹੀ ਹੱਦ ਤੋਂ ਜ਼ਿਆਦਾ ਸੀਗਾ। ਆ ਸਾਡੇ ਡਰੈਗਨ ਫਰੂਟ ਦਾ ਹਾਲ ਦੇਖ ਲੈ, ਗਰਮੀ ਨਾਲ ਜਮਾਂ ਪੀਲਾ ਹੋਇਆ ਪਿਆ। ਬਾਕੀ ਹੁਣ ਲੱਗੇ ਪਏ ਕੱਦੂ ਕਰਨ, ਟਰੈਕਟਰ ਆਪਣਾ ਉੱਥੇ ਚੱਲਣ ਲੱਗ ਰਿਹਾ। ਬਾਕੀ ਲਾਈਟ ਆ ਗਈ, ਮੋਟਰ ਚੱਲਣ ਲੱਗੀ ਪਈ ਹੈ। ਤੇ ਹੁਣ ਚੱਲ ਕੇ ਅੱਗੇ ਨਾ ਆਪਾਂ ਕੱਦੂ ਕਰਨ ਲੱਗ ਰਹੇ, ਤੁਹਾਨੂੰ ਦਿਖਾਉਣੇ ਚੱਲ ਕੇ ਵੀ ਆਪਾਂ ਕੱਦੂ ਕਿੱਥੇ ਕਰ ਰਹੇ ਹਾਂ। ਤਕਰੀਬਨ ਗਰਮੀ ਨਾਲ ਅੱਜ ਨਾ ਸਾਰਾ ਦਿਨ ਬੁਰਾ ਹਾਲ ਹੋਇਆ ਪਿਆ ਰਿਹਾ। ਤੇ ਚੱਲਦੇ ਆਪਾਂ ਕੱਦੂ ਕਰਨ ਲੱਗ ਰਹੇ ਜਿੱਥੇ ਟਰੈਕਟਰ ਆਪਣਾ, ਹੁਣ ਚੱਲਦੇ ਆਪਾਂ ਲੈ ਕੇ। ਬਾਕੀ ਅੱਜ ਦਾ ਸਾਰਾ ਦਿਨ ਚ ਅਸੀਂ ਕੁਛ ਨਹੀਂ ਕਰਿਆ, ਦਿਨੇ ਗਰਮੀ ਰਹੀ ਹੈ, ਕਿਸੇ ਪਾਸੇ ਨਿਕਲੇ ਨਹੀਂ। ਤੇ ਹੁਣ ਠੰਡ ਜੀ ਹੋਈ ਹੈ, ਹੁਣ ਨਿਕਲੇ ਬਾਹਰ ਤੇ ਹੁਣ ਫਿਰ ਖੇਤ ਵਿੱਚ ਗੇੜਾ ਮਾਰਨ ਚੱਲੇ ਆ। ਤੇ ਚੱਲ ਕੇ ਦੇਖਦੇ ਆ ਵੀ ਕਿੰਨਾ ਕੱਦੂ ਆਪਣਾ ਬਾਣ ਆਪਣਾ ਤਿਆਰ ਹੋ ਗਿਆ, ਕਿੰਨਾ ਕੁ ਹੋ ਗਿਆ, ਕਿੰਨਾ ਕੁ ਰਹਿ ਗਿਆ। ਤੇ ਚੱਲਦੇ ਆ ਟਰੈਕਟਰ ਲਵੇ।
ਹਾਂਜੀ ਦੋਸਤੋ, ਆਪਾਂ ਸਵੇਰੇ ਸਵੇਰੇ ਮਾਰ ਕੇ ਖੇਤ ਵਿੱਚ ਗੇੜੇ ਤੇ ਤੈਨੂੰ ਪਤਾ ਜੀਰੀ ਲੱਗ ਗਏ ਲਾਉਣ ਤੇ ਆਪਾਂ ਹੋ ਗਏ ਹੁਣ ਤਿਆਰ ਤੇ ਆਪਾਂ ਜਾਣਾ ਅੱਜ ਪਟਿਆਲਾ। ਕੀ ਕੰਮ ਜਾਣਾ, ਕਿੱਥੇ ਜਾਣਾ, ਇਹ ਤੁਹਾਨੂੰ ਅੱਗੇ ਚੱਲ ਕੇ ਦੱਸਾਂਗੇ। ਤੇ ਆਪਣੇ ਨਾਲ ਅੱਜ ਫਿਰ ਕਿਸੇ ਨੇ ਜਾਣਾ, ਕਿਹਨੇ ਜਾਣਾ, ਉਹਨਾਂ ਦਾ ਫੋਨ ਆ ਚੁੱਕਿਆ ਵੀ ਅਸੀਂ ਤਿਆਰ ਹਾਂ, ਤੁਸੀਂ ਆ ਜਾਓ। ਤੇ ਆਪਾਂ ਵੀ ਹੁਣ ਚੱਲਦੇ ਹਾਂ ਤੇ ਅੱਜ ਫਿਰ ਤੁਹਾਨੂੰ ਘੁਮਾਉਣੇ ਸ਼ਹਿਰ ਪਟਿਆਲਾ। ਗੱਡੀ ਆਪਣੀ ਸਟਾਰਟ ਹੈ ਤੇ ਤੁਰਦੇ ਹਾਂ ਹੁਣ ਆਪਾਂ ਇੱਥੋਂ। ਓਏ ਹਾਂ ਬਈ, ਆ ਪਏ ਨੇ ਸੁੱਤੇ ਸਾਰੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂ, ਸੁੱਤਾ ਪਿਆ?
ਕੀ?
ਹੋਰ
ਤੁਹਾਡੇ ਉੱਠਣ ਨਾਲ ਪਹਿਲਾਂ।
ਕਿਆ ਉੱਠਿਆ
ਸਾਡੇ
ਹੈਂ? ਸ਼ਰਮ ਤਾਂ ਨਹੀਂ ਆਉਂਦੀ?
ਨਾ, ਐਡਾ ਗੱਪ ਮਾਰ।
ਬਹੁਤ ਵੱਡਾ ਗੱਪ ਮਾਰਦਾ।
ਪੰਜ ਵਜੇ ਸਾਢੇ ਪੰਜ ਤੱਕ ਰਹਿੰਦਾ।
ਫਿਰ ਫਿਰ ਤਾਂ ਮੰਨ ਵੀ ਜਾਂਦੇ ਜਦ ਦਿਨ ਚੜ ਜਾਂਦਾ ਉਸ ਟਾਈਮ ਦਾ। ਹੁਣ ਉੱਠਿਆ ਲੱਗਦਾ ਜੀ। ਹੂੰ ਕੰਮ ਕੁਮ ਸਕੂਲ ਦਾ
ਬਥੇਰਾ।
ਕਰ ਲਿਆ ਕਿ ਰਹਿੰਦਾ ਹੈ?
ਬਥੇਰਾ ਰੇ।
ਰਹਿੰਦਾ ਹੈ। ਸਵੇਰੇ ਸੇ ਅੱਜ ਪ੍ਰੋਗਰਾਮ ਆਪਣਾ ਜਾਣ ਦਾ, ਜਿਵੇਂ ਪਤਾ ਸੀ ਵੀ ਪਟਿਆਲੇ ਜਾਣਾ ਸੀਗਾ ਤੇ ਕਿਸੇ ਕਾਰਨ ਕਰਕੇ ਆਪਾਂ ਉਹ ਪਟਿਆਲੇ ਨਹੀਂ ਜਾ ਸਕੇ ਸੀਗੇ। ਕੁਝ ਕੰਮ ਹੀ ਐਸੇ ਹੋ ਗਏ ਸੀਗੇ ਕਿ ਪਟਿਆਲੇ ਆਪਾਂ ਨੂੰ ਕੈਂਸਲ ਕਰਨਾ ਪੈ ਗਿਆ ਤੇ ਨਾ ਹੀ ਜਿੱਥੇ ਆਪਾਂ ਗਏ ਸੀਗੇ ਉੱਥੇ ਦੇ ਆਪਾਂ ਵੀਡੀਓ ਬਣਾ ਸਕਦੇ ਸੀ ਕਿ ਕੁਝ ਕਾਰਨ ਹੈ, ਕੁਝ ਕੰਮ, ਕੁਝ ਚੀਜ਼ ਹੀ ਐਸੀ ਸੀਗੀ। ਤੇ ਬਾਕੀ ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ? ਜੀਰੀ ਆਪਾਂ ਪਤਾ ਲੱਗ ਲੱਗ ਗਈ ਸੀ ਲਾਉਣ, ਜਿਸ ਨੂੰ ਸਵੇਰੇ ਬਲੌਗ ਦੇ ਵਿੱਚ ਦਿਖਾਇਆ ਵੀ ਗਿਆ। ਸੋ ਕਿਹੜੇ ਕਿਹੜੇ ਵੀਰ ਜੀਰੀਆਂ ਲਾਉਣ ਲੱਗ ਗਏ, ਕਿਹੜੇ ਨਹੀਂ ਲਾਉਣ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸੋ। ਬਾਕੀ ਸਾਡੇ ਬਲੌਗ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਨੇ ਕਮੈਂਟਾਂ ਵਿੱਚ ਉਹ ਵੀ ਦੱਸ ਦਿਓ। ਤੇ ਅਸੀਂ ਨਵੀਂ ਨਵੀਂ ਵੀਡੀਓ ਲੈ ਕੇ, ਨਵੇਂ ਨਵੇਂ ਬਲੌਗ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਰੱਬ ਰਾਖਾ।